ਹਾਂਜੀ, ਕੀ ਹਾਲ ਚਾਲ ਆ ਜੀ ਕਿਸਾਨ ਭਰਾਵਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਲਓ ਵੀਰੇ, ਅੱਜ ਆਪਾਂ ਬਜੀਤ ਕੇ ਖੁਰਦ ਖੜੇ ਆ ਕਿਸਾਨ ਵੀਰ ਕੋਲੇ, ਜਿਹਨੇ ਇਹ ਗਰਮੀਆਂ ਵਾਲਾ ਬਰਸੀਨ ਬੀਜਿਆ ਸੀਗਾ। ਤੇ ਦੇਖੋ ਥੋੜੇ ਜਿਹੇ ਥਾਂ ਚੋਂ ਪੰਡ ਹੋ ਗਈ। ਬਹੁਤ ਵਧੀਆ ਬੀਜ ਆ ਤੇ ਬਹੁਤ ਵਧੀਆ ਰਿਜ਼ਲਟ ਆ ਇਹਦਾ, ਤੇ ਪਸ਼ੂ ਖਾਂਦੇ ਬਹੁਤ ਨੇ। ਆਪਾਂ ਬਾਈ ਨਾਲ ਬਾਕੀ ਗੱਲ ਕਰਦੇ ਆ, ਕਿਸਾਨ ਵੀਰ ਨਾਲ, ਵੀ ਕਿੰਨਾ ਟਾਈਮ ਹੋ ਗਿਆ, ਕਿੰਨੇ ਟਾਈਮ 'ਚ ਹੋ ਗਿਆ ਸੀ ਇਹ ਤੇ ਅੱਜ ਕਿੰਨੇ ਦਿਨ ਹੋ ਗਏ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਬਾਈ ਜੀ। ਪਹਿਲਾਂ ਤਾਂ ਸਾਰਿਆਂ ਨੂੰ ਮੇਰੇ ਵੀਰ ਭਰਾਵਾਂ ਨੂੰ ਸਾਰਿਆਂ ਨੂੰ, ਕਿਸਾਨ ਵੀਰਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਆ ਜੀ?
ਤੇ
ਤੇ ਵੀਰੇ ਆਪਣੇ ਇਹ ਕਿੰਨਾ ਟਾਈਮ ਹੋ ਗਿਆ ਬੀਜੇ ਨੂੰ?
ਇਹਨੂੰ ਤਾਂ ਹੋ ਚੱਲਿਆ ਵੀਰੇ ਡੇਢ ਮਹੀਨੇ ਵਾਂਗੂ, ਡੇਢ ਤੋਂ ਉੱਤੇ ਹੀ ਹੋ ਗਿਆ ਹੋਊ।
ਵਾਢੇ ਵਾਲਾ ਕਦੋਂ ਹੋ ਗਿਆ ਸੀਗਾ, ਕਿੰਨੇ ਟਾਈਮ 'ਚ?
ਵਾਢਾ ਆਪਾਂ ਲਾ ਲਿਆ ਸੀ ਵੀਰੇ ਇਹਨੂੰ ਪੱਚੀਵੇਂ ਛੱਬੀਵੇਂ ਦਿਨ ਤੇ ਵਾਢਾ ਲਾ ਲਿਆ ਸੀ।
ਠੀਕ ਆ, ਠੀਕ ਆ।
ਉਦੋਂ ਆਪਾਂ ਕੰਮ ਕਰਿਆ ਸੀਗਾ ਦਾਤੀ ਨਾਲ ਸਟਾਰਟ, ਉਹ ਮਾਂਗਰ ਵੱਢਿਆ ਵਾ, ਦਿਖਾ ਦੇ ਇੱਧਰਲੀ ਸਾਈਡ ਤੇ, ਦੂਜੀ ਵਾੜ ਪਿੱਛੇ ਆਉਂਦੀ ਆ ਭੱਜੀ।
ਠੀਕ ਆ ਬਾਈ।
ਤੇ ਹੁਣ ਆਪਾਂ ਮਤਲਬ ਮੈਂ ਦਾਤਰ ਨਾਲ ਕੰਮ ਸਟਾਰਟ ਕਰਤਾ।
ਠੀਕ ਆ।
ਦਾਤਰ ਨਾਲ ਬਰਸੀਨ ਬਹੁਤ ਵਧੀਆ ਚੀਜ਼ ਆ ਯਾਰ, ਆਹ ਵਾਢਾਈ ਵੀ ਪੂਰੀ ਵਧੀਆ ਹੁੰਦੀ ਆ।
ਲੈ ਦੇਖੋ ਵੀਰੇ।
ਤੇ ਆਹ ਦਿਖਾ ਦੇ ਮਗਰ ਪੱਠੇ ਵੱਢੇ ਵੇ, ਕਿੰਨਾ ਕੁ ਥਾਂ ਵੱਢਿਆ ਆਪਾਂ, ਪੰਡ ਤੋਂ ਪੱਠੇ ਉੱਤੇ ਜ਼ਿਆਦੇ ਹੋ ਗਏ ਮਤਲਬ ਮੈਂ।
ਸਹੀ ਆ। ਲੈ ਦੇਖੋ ਵੀਰੇ।
ਤੇ ਬਾਕੀ ਯਾਰ ਫੈਟ ਫੂਟ ਦਾ, ਦੁੱਧ ਦਾ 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 ਪੂਰਾ ਵਧੀਆ ਰਿਜ਼ਲਟ ਆ।
ਤੇ ਪਸ਼ੂ ਖਾਂਦੇ ਕਿਵੇਂ, ਵਧੀਆ ਖੁਸ਼ ਹੋ ਕੇ ਖਾਂਦੇ ਆ?
ਮਾਂ ਵੀਰੇ ਯਾਰ ਪੂਰਾ ਐ ਨਜ਼ਾਰੇਦਾਰ ਆ, ਦਾਣਾ ਪਾਉਣਾ ਭੁੱਲ ਜਾਂਦਾ ਯਾਰ ਬੰਦਾ, ਬਸ ਐਵੇਂ ਸਿੱਟੀ ਜਾਂਦੇ ਆਪਾਂ ਦਾਣਾ ਲਿਆ ਕੇ।
ਠੀਕ ਆ।
ਹੁਣ ਚਰੀਆਂ ਬੀਜਦੇ ਆ, ਚਰੀਆਂ ਤੇ ਮਤਲਬ ਮੈਂ ਜਦੋਂ ਪੱਕ ਜਾਂਦੀ ਆ ਉਹਨੂੰ ਦਾਣਾ ਪਾਓ ਫੇਰ ਡੰਗਰ ਖਾਂਦੇ ਆ। ਇਹ ਤੂੜੀ ਰਲਾ ਨਾਲ ਸੱਟ ਦੂਜੇ ਬਰਸੀਨ ਵਾਂਗੂ, ਬੰਦਾ ਪਰੇ ਮਾੜਾ ਜਿਹਾ ਹੁੰਦਾ ਉਹਦੀ ਬਲੇਟੇ ਪਾ ਆਉਂਦੀਆਂ ਨੇ, ਉਹ ਪੂਰਾ ਵਧੀਆ ਖਾਂਦੀਆਂ ਯਾਰ, ਪੂਰਾ ਵਧੀਆ ਮਤਲਬ ਮੈਂ ਰਿਜ਼ਲਟ ਇਹਦਾ ਮੈਨੂੰ ਇੱਕ ਨੰਬਰ ਲੱਗਾ ਯਾਰ।
ਠੀਕ ਆ। ਠੀਕ ਆ, ਠੀਕ ਆ ਵੀਰੇ।
ਤੇ ਮਾਂਗਰ ਦੀ ਮਾਂਗਰ ਬਾੜ, ਕੋਈ ਪੱਠਿਆਂ ਦੀ ਕਮੀ ਪੇਸ਼ੀ ਨਹੀਂ ਆ ਸਕਦੀ ਬੰਦੇ ਨੂੰ ਯਾਰ।
ਇਹ ਫਿਰ ਤੁਸੀਂ ਲੈ ਕੇ ਕਿੱਥੋਂ, ਤੁਹਾਨੂੰ ਦੱਸਿਆ ਕਿਹਨੇ ਸੀ ਵੀਰੇ ਇਹ ਬੀਜ ਬਾਰੇ ਆਪਣੇ?
ਇਹ ਵੀਰੇ ਪਹਿਲਾਂ ਤਾਂ ਮੈਂ ਪਿਛਲੇ ਸਾਲ ਲੈਣ ਲੱਗਿਆ ਸੀ ਇਹਦਾ ਪੰਗਾ ਨੈੱਟ ਤੇ ਹੀ, ਪਰ ਮੈਂ ਇਸ ਤਰ੍ਹਾਂ ਵੀਡੀਓ ਦੇਖ ਦੇਖ ਕੇ ਦਿਲ ਮੰਨਿਆ ਨਹੀਂ, ਡਰਦਾ ਰਿਹਾ।
ਅੱਛਾ। ਠੀਕ ਆ।
ਤੇ ਫੇਰ ਮੈਂ ਹਾਂ ਵੀ ਰਹਿਣ ਦੇ। ਫੇਰ ਮੇਰੀ ਹਰਿਆਣੇ 'ਚ ਗੱਲ ਹੋ ਗਈ ਪਿਛਲੇ ਸਾਲ, ਉਹ ਕਹਿੰਦੇ ਬਾਈ ਤੂੰ ਆਨਲਾਈਨ ਮੰਗਾ ਲਾ ਤੇਰੇ ਨਾਲ।
ਠੀਕ ਆ।
ਮੈਂ ਕਿਹਾ ਯਾਰ ਨਹੀਂ, ਮਨ ਖੜਿਆ ਨਹੀਂ। ਫੇਰ ਚੱਲ ਇੱਕ ਹੀ ਦੇਖ ਕੇ ਮੈਂ ਕਿਹਾ ਵੀ ਇੱਕ ਹੀ ਤਾਂ ਬੀਜਾਂਗੇ ਹੀ ਬੀਜਾਂਗੇ ਚਾਹੇ ਕੁਛ ਹੋ ਜੇ।
ਠੀਕ ਆ।
ਤੇ ਬਰਨਾਲੇ ਨੇ ਧਨੂ ਰਾਮ ਕੇ ਉਹਨਾਂ ਦੇ ਆਇਆ ਜਦੋਂ ਵੀ, ਉਹਨਾਂ ਨੇ ਤਸੱਲੀ ਦਿੱਤੀ ਬੰਦਿਆਂ ਨੇ, ਕਹਿੰਦੇ ਵੀ ਦੁਕਾਨਦਾਰਾਂ ਨੇ, ਕਹਿੰਦੇ ਵੀ ਗਾਰੰਟੀ ਆ ਸਾਡੀ, ਕਹਿੰਦੇ ਵੀ ਜੇ ਨਾ ਵੀ ਹਰਾ ਹੋਇਆ ਤੈਨੂੰ ਪੈਸੇ ਦੇਵਾਂਗੇ।
ਆਪਣੇ ਇੱਥੇ ਕਿਸੇ ਆਪਣੇ ਹੋਰ ਵੀ ਕਿਸੇ ਕਿਸਾਨ ਵੀਰ ਨੇ ਬੀਜਿਆ?
ਆਪਣੇ ਹੈਗਾ ਪਿੰਡ 'ਚ ਦੋ ਕੁ ਜਾਣਿਆਂ ਦੇ ਹੈਗਾ, ਇੱਕ ਮੇਰੇ ਹੈਗਾ, ਇੱਕ ਇੱਧਰੋਂ ਪਰੇ ਸੂਏ ਕੋਲੇ ਗੋਰੇ ਦੇ ਆ, ਗੋਰਾ ਗੋਰਾ ਉਹਦੇ ਉਹਦੇ ਵੀ ਪੂਰਾ ਵਧੀਆ ਹੋਇਆ ਯਾਰ।
ਠੀਕ ਆ। ਉਹਨਾਂ ਦੀ ਵਧੀਆ ਹੋਇਆ ਹੋਇਆ।
ਪਿੰਡ 'ਚ ਮਤਲਬ ਮੈਂ ਦੋ ਜਾਣਿਆਂ ਦੇ ਆ, ਬਹੁਤ ਲੋਕੀ ਆਉਂਦੇ ਆ ਦੇਖਣ।
ਹਾਂ।
ਤੇ ਮੈਂ ਤਾਂ ਚਲੋ ਆਪਾਂ ਬਾਕੀ ਬੰਦੇ ਦੀ ਆਪੋ ਆਪਣੀ ਸੋਚ ਹੁੰਦੀ ਆ ਯਾਰ, ਵੀ ਆਪਾਂ ਤਾਂ ਕਹਿੰਦੇ ਆ ਜਿਹੜਾ ਕੋਈ ਕੰਮ ਵਾਲਾ ਵੱਧ, ਜਿਹਨੂੰ ਬੰਦੇ ਨੂੰ ਕੰਮ ਰਹਿੰਦੇ ਆ, ਉਹਨੂੰ ਪੱਠਿਆਂ ਵੱਢਣ ਦੀ ਦਿੱਕਤ ਆਉਂਦੀ ਆ।
ਹੂੰ ਹੂੰ ਹੂੰ। ਹੂੰ। ਹੂੰ।
ਆਹ ਨਜ਼ਾਰਾ ਯਾਰ, ਦਾਤਰ ਚੱਕੋ, ਆਰਾਮ ਨਾਲ ਵੱਢੋ, ਰੇੜਾ ਭਰੋ ਤੇ ਜਾਓ ਕੁਤਰ ਕੇ ਡੰਗਰਾਂ ਨੂੰ ਪਾਓ ਬਸ।
ਸਹੀ ਆ, ਬਹੁਤ ਫੈਲੇ ਹੀ ਬਹੁਤ ਹੋਇਆ ਪਿਆ ਆ।
ਉਹ ਵੀਰੇ ਵੀ ਯਾਰ ਇੱਕ ਨੰਬਰ ਰਿਜ਼ਲਟ ਆ ਯਾਰ। ਬਾਕੀ ਮਾਂਗਰ ਦੀ ਮਾਂਗਰ ਆਪਾਂ ਦੂਜੇ ਪੱਠੇ ਬੀਜੇ ਨੇ, ਹੁੰਦੇ ਨਹੀਂ।
ਹਾਂ।
ਆਹ ਦਿਖਾ ਦੇ ਵੀਰੇ ਸਮਾਰ ਕੇ ਮਾਂਗਰ ਦੇਖ ਲਾ, ਦੂਜੀ ਵਾੜ ਹਜੇ ਮੈਂ ਪਹਿਲੀ ਹਜੇ ਮੈਂ ਪਹਿਲੀ ਵਾਰ ਵੱਢ ਰਿਹਾ, ਦੂਜੀ ਮਾਂਗਰ ਤਿਆਰ ਆ ਬਸ।
ਹਾਂ। ਆ ਫੈਲੇ ਹੀ ਬਹੁਤ ਪਿਆ ਆ।
ਉਹ ਦਿਖਾ ਦੇ, ਉਹ ਦੂਜੀ ਵਾਰ ਤਿਆਰ ਆ ਮਾਂਗਰ ਲਈ।
ਲਓ ਜੀ ਦੇਖੋ, ਦੂਜੀ ਵਾਰ ਤਿਆਰ ਆ ਮਗਰ। ਤੇ ਜਿਹੜੇ ਮੇਰੇ ਕਿਸੇ ਕਿਸਾਨ ਵੀਰ ਨੇ ਲੈਣਾ ਹੋਵੇ, ਪਰ ਬਰਨਾਲਿਓਂ ਵੀ ਮਿਲ ਜਾਂਦਾ ਆ। ਧਨੀ ਰਾਮ ਕਿਆ ਧਨੂ ਰਾਮ ਕਿਉਂ, ਬਾਕੀ ਆਮ ਵੀ ਹੋ ਜਾਣਾ।
ਤੈਨੂੰ ਰਾਮ ਕਿਉਂ, ਬਾਕੀ ਤਾਂ ਬੀਜ ਯਾਰ ਗਾਹਾਂ ਨੂੰ ਮੇਰੇ ਖਿਆਲ ਚ ਆਮ ਹੋ ਜਾਣਾ ਬਹੁਤ ਜ਼ਿਆਦਾ।
ਬਾਕੀ ਦੇਖ ਦੇਖ ਕੇ ਨਾ ਕਿਸਾਨ ਵੀ, ਜਿਵੇਂ ਸਾਡੇ ਪਿੰਡ ਹੈ ਨਹੀਂ ਸੀ ਇੱਥੇ ਹੁਣ ਬਜੀਤਕਿਆਂ 'ਚ, ਹੁਣ ਇਹਨਾਂ ਨੇ ਵੀਡੀਓ ਦੇਖੀ ਕੋਈ ਹੋਰ ਹੈ ਨਾ, ਉੱਥੋਂ ਇਹਨਾਂ ਨੇ ਲਾਇਆ ਅਤੇ ਇਹਨਾਂ ਨੂੰ ਵਧੀਆ ਲੱਗਿਆ ਅਤੇ ਇਹਨੇ ਲਾ ਲਿਆ।
ਐਵੇਂ ਡਰੀ ਜਾਂਦੇ ਸੀ ਲੋਕੀ ਵੀ ਹੋਊ ਜਾਂ ਨਾ ਹੋਊ।
ਪਸ਼ੂ ਵਧੀਆ ਖਾਂਦੇ ਨੇਗੇ, ਦਸਤ ਨਾਲ ਵੱਢਦੇ ਨੇਗੇ ਪੂਰਾ ਵਧੀਆ, ਅਤੇ ਜਾਂ ਰਿਜ਼ਲਟ ਪੂਰਾ। ਵੱਡੀ ਗੱਲ ਤਾਂ ਇਹ ਆ ਵੀ ਰਿਜ਼ਲਟ ਪੂਰਾ ਆ, ਪਸ਼ੂ ਖੁਸ਼ ਹੋ ਕੇ ਖਾਂਦਾ ਆ।
ਵੀ ਦਾਤਰ ਨਾਲ ਵੀ ਆਪਾਂ ਕੁਛ ਉਹ ਉੱਥੋਂ ਥੋੜੀ ਜਿਹੀ ਢਲੀ ਦਿਖਾ ਦੇ, ਵੱਢ ਕੇ ਦੇਖੀ ਸੀ ਵੀ ਹੁੰਦੀ ਆ ਕਿ ਨਹੀਂ ਹੁੰਦੀ। ਉਹ ਤਾਂ ਹੀ ਆਪਾਂ ਤੁਹਾਨੂੰ ਅੱਜ ਵੀਡੀਓ ਪਾ ਰਹੇ ਹਾਂ, ਦਿਖਾ ਦੱਸ ਰਹੇ ਹਾਂ।
ਹਾਂ
ਉਹ ਦੇ ਉਹ ਜਿੰਨੀ ਆ ਉਹ ਖੂੰਜਾ ਗਾ ਪਰਲਾ ਪਾਸਾ ਢਲੀ ਵਾਲਾ ਆਪਾਂ ਦਿਖਾ ਦਿੰਦੇ ਹਾਂ।
ਹਾਂ ਹਾਂ
ਇਹ ਦਾਤਰ ਨਾਲ ਵੱਢਿਆ ਸੀ ਪਹਿਲਾਂ ਇੰਨੀ ਜਗ੍ਹਾ ਆਹ ਜਿੰਨੀ ਇੰਨੀ ਕਵਰ ਕਰੀ ਵੀ ਆਹ ਜਗ੍ਹਾ ਦੇ ਆਹ ਆ ਦੀਦੀ ਆ ਵਿੱਚ ਡਾਲ ਖੜੀ, ਇਹ ਦਾਤਰ ਨਾਲ ਵੱਢੇ ਹੋਇਆ ਇਹ ਇੰਨਾ ਥਾਂ।
ਹਾਂ,
ਇਹ ਰਿਜ਼ਲਟ ਹੀ ਕਰਿਆ ਸੀਗਾ ਵੀ ਹੋਊ ਕਿ ਨਹੀਂ, ਇਹ ਉਹਦੇ ਨੂੰ ਵੀ ਵਧੀਆ ਹੋ ਰਿਹਾ ਸਗੋਂ ਦੀ ਫੋੜ ਪੂਰੀ ਵਧੀਆ, ਪੂਰਾ ਵਧੀਆ।
ਵਧੀਆ ਹੋਇਆ, ਵਧੀਆ ਹੋ ਰਿਹਾ ਇਹ।
ਹਾਂ, ਤਾਂ ਹੀ ਦਾਤਰ ਜੋੜਤਾ ਆਪਾਂ, ਬਸ ਨਜ਼ਾਰਾ ਥੋੜੇ ਜਿਹੇ ਥਾਂ 'ਚ ਹੀ ਪੱਠੇ ਹੋ ਜਾਂਦੇ ਆ, ਵੱਢੋ ਮਿੰਟ 'ਚ ਹੀ ਬਸ।
ਹਾਂ ਠੀਕ ਹੈ ਵੀਰੇ, ਧੰਨਵਾਦ ਜੀ।
Thank you ਜੀ, ਧੰਨਵਾਦ ਵੀਰੇ।
ਅਤੇ ਵੀਡੀਓ ਨੂੰ ਆਪਣੇ ਨੂੰ ਵੱਧ ਤੋਂ ਵੱਧ ਲਾਇਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਜੀ, ਤਾਂ ਤੁਹਾਡੇ ਲਈ ਆਪਾਂ ਕਿਸਾਨ ਵੀਰਾਂ ਵਾਸਤੇ ਹੋਰ ਇਹੋ ਜਿਹੀਆਂ ਨਵੀਆਂ ਨਵੀਆਂ ਚੀਜ਼ਾਂ ਲੈ ਕੇ ਆਈਏ। ਅਤੇ ਆਪਣੇ ਚੈਨਲ 'ਤੇ ਮੱਝਾਂ ਦੀਆਂ ਮੰਡੀ ਦੀਆਂ ਵੀਡੀਓ ਪਾਉਂਦੇ ਆ, ਉਹ ਵੀ ਦੇਖਿਆ ਕਰੋ ਜਾ ਕੇ ਜੀ। ਸੋ ਸਾਰੇ ਕਿਸਾਨ ਵੀਰਾਂ ਦਾ ਧੰਨਵਾਦ ਜੀ।